ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਇੱਕ ਸੰਘੀ ਅਪੀਲ ਅਦਾਲਤ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਨੂੰ ਮੁੱਢਲੇ ਤੌਰ ਉੱਤੇ ਰੋਕਣ ਤੋਂ ਇਨਕਾਰ ਕਰ ਦਿੱਤਾ ਹੈ, ਜੋ ਚੀਨ ਅਤੇ ਛੇ ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਖਰੀਦਣ ਤੋਂ ਵਰਜਦਾ ਹੈ। ਗਿਆਰ੍ਹਵੀਂ ਸਰਕਟ ਕੋਰਟ ਆਫ ਅਪੀਲਸ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਐਸ ਬੀ ਦੋ ਸੌ ਚੌਂਹਠ ਦੇ ਵਿਰੁੱਧ ਇੱਕ ਮੁੱਢਲੇ ਹੁਕਮ ਨੂੰ ਰੱਦ ਕਰ ਦਿੱਤਾ ਹੈ ਤੇ ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਦੀ ਰਿਪੋਰਟ ਦੇ ਅਨੁਸਾਰ ਇਹ ਕਾਨੂੰਨ, ਜੋ ਚੀਨ ਅਤੇ ਛੇ ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਹਾਸਲ ਕਰਨ ਤੋਂ ਵਰਜਦਾ ਹੈ, ਉਹ ਕੇਸ ਲੰਬਿਤ ਰਹਿਣ ਤੱਕ ਪ੍ਰਭਾਵਿਤ ਰਹੇਗਾ।
ਅਦਾਲਤ ਨੇ ਇਹ ਫੈਸਲਾ ਕੀਤਾ ਹੈ ਕਿ ਕਿਸੇ ਵੀ ਮੁਦਈ ਕੋਲ ਐਸ ਬੀ ਦੋ ਸੌ ਚੌਂਹਠ ਦੁਆਰਾ ਲਗਾਈਆਂ ਗਈਆਂ ਰੀਅਲ ਐਸਟੇਟ ਪ੍ਰਾਪਤੀਆਂ ਉੱਤੇ ਪਾਬੰਦੀਆਂ ਦਾ ਵਿਰੋਧ ਕਰਨ ਦੇ ਲਈ ਪੜਤਾਲ ਨਹੀਂ ਸੀ। ਹਾਲਾਂਕਿ ਮਹੱਤਵਪੂਰਨ ਗੱਲ ਇਹ ਹੈ ਕਿ ਅਦਾਲਤ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹ ਚੀਨੀ ਪ੍ਰਵਾਸੀ ਜੋ ਫਲੋਰੀਡਾ ਵਿੱਚ ਰਹਿੰਦੇ ਨੇ ਅਤੇ ਉੱਥੇ ਸਥਾਈ ਤੌਰ ਤੇ ਰਹਿਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਨੂੰ ਇਹਨਾਂ ਸੀਮਾਵਾਂ ਤੋਂ ਛੋਟ ਹੋਵੇਗੀ। ਐਸ ਬੀ ਦੋ ਸੌ ਚੌਂਹਠ ਗੈਰ ਅਮਰੀਕੀ ਨਾਗਰਿਕਾਂ ਜਾਂ ਫਿਰ ਚੀਨ ਦੇ ਵਿੱਚ ਨਿਵਾਸ ਵਾਲੇ ਸਥਾਈ ਨਿਵਾਸੀਆਂ ਨੂੰ ਫਲੋਰੀਡਾ ਦੇ ਵਿੱਚ ਜਾਇਦਾਦ ਰੱਖਣ ਤੋਂ ਵਰਜਦਾ ਹੈ। ਇੱਕੋ ਇੱਕ ਅਪਵਾਦ ਬਹੁਤ ਸੀਮਤ ਹੈ। ਗੈਰ ਸੈਲਾਨੀ ਵੀਜ਼ਾ ਵਾਲੇ ਜਾਂ ਫਿਰ ਜਿਨ੍ਹਾਂ ਨੂੰ ਸ਼ਰਨ ਦਿੱਤੀ ਗਈ ਹੈ, ਉਹ ਦੋ ਏਕੜ ਤੋਂ ਘੱਟ ਜ਼ਮੀਨ ਵਾਲੀ ਇੱਕ ਘਰੇਲੂ ਜਾਇਦਾਦ ਖਰੀਦ ਸਕਦੇ ਨੇ, ਜੋ ਕਿਸੇ ਵੀ ਫੌਜੀ ਸਥਾਪਨਾ ਤੋਂ ਪੰਜ ਮੀਲ ਦੇ ਅੰਦਰ ਨਹੀਂ ਹੈ। ਇੱਕ ਸਮਾਨ ਪਰ ਘੱਟ ਸਖਤ ਨਿਯਮ ਕਿਊਬਾ, ਵੈਨਜ਼ੂਏਲਾ, ਈਰਾਨ, ਉੱਤਰੀ ਕੋਰੀਆ, ਰੂਸ ਅਤੇ ਸੀਰੀਆ ਦੇ ਬਹੁਤ ਸਾਰੇ ਪ੍ਰਵਾਸੀਆਂ ਤੇ ਵੀ ਲਾਗੂ ਹੁੰਦਾ ਹੈ। ਅਮਰੀਕੀ ਕਾਨੂੰਨ ਸਾਜ਼ਾਂ ਨੇ ਕੁਝ ਰਾਜਾਂ ਦੇ ਵਿੱਚ ਜ਼ਮੀਨ ਅਤੇ ਜਾਇਦਾਦ ਖਰੀਦਣ ਉੱਤੇ ਪਾਬੰਦੀ ਲਗਾਉਣ ਦੇ ਲਈ ਵੀ ਬਿੱਲ ਪੇਸ਼ ਕੀਤੇ ਨੇ, ਜਿਨ੍ਹਾਂ ਵਿੱਚ ਗ੍ਰੀਨ ਕਾਰਡ ਧਾਰਕ ਵੀ ਸ਼ਾਮਲ ਨੇ। ਟੈਕਸਾਸ ਪਹਿਲਾਂ ਹੀ ਚੀਨੀ ਨਾਗਰਿਕਾਂ ਨੂੰ ਜਾਇਦਾਦ ਖਰੀਦਣ ਤੋਂ ਰੋਕਦਾ ਹੈ। ਓਹੀਓ ਇੱਕ ਬਿੱਲ ਉੱਤੇ ਬਹਿਸ ਕਰ ਰਿਹਾ ਜੋ ਵਿਦੇਸ਼ੀ ਨਾਗਰਿਕਾਂ ਅਤੇ ਕੁਝ ਗ੍ਰੀਨ ਕਾਰਡ ਧਾਰਕਾਂ ਨੂੰ ਰਾਜ ਦੇ ਵੱਡੇ ਖੇਤਰਾਂ ਦੇ ਵਿੱਚ ਜ਼ਮੀਨ ਖਰੀਦਣ ਤੋਂ ਵਰਜੇਗਾ। ਇਹ ਕਾਨੂੰਨ ਵਿਦੇਸ਼ੀ ਸੰਸਥਾਵਾਂ ਦੁਆਰਾ ਕੁਝ ਜਾਇਦਾਦਾਂ, ਖਾਸ ਤੌਰ ਤੇ ਖੇਤੀਬਾੜੀ ਵਾਲੀ ਜ਼ਮੀਨ ਅਤੇ ਫੌਜੀ ਥਾਵਾਂ ਤੇ ਜ਼ਰੂਰੀ ਬੁਨਿਆਦੀ ਢਾਂਚੇ ਦੀਆਂ ਸਹੂਲਤਾਂ ਤੋਂ ਪੱਚੀ ਮੀਲ ਦੇ ਅੰਦਰ ਜ਼ਮੀਨ ਦੀ ਖਰੀਦ ਨੂੰ ਸੀਮਤ ਕਰਨ ਦਾ ਪ੍ਰਸਤਾਵ ਰੱਖਦਾ ਹੈ।
ਇੱਕ ਸੰਘੀ ਅਪੀਲ ਅਦਾਲਤ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਨੂੰ ਮੁੱਢਲੇ ਤੌਰ ਉੱਤੇ ਰੋਕਣ ਤੋਂ ਇਨਕਾਰ ਕਰ ਦਿੱਤਾ ਹੈ, ਜੋ ਚੀਨ ਅਤੇ ਛੇ ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਖਰੀਦਣ ਤੋਂ ਵਰਜਦਾ ਹੈ। ਗਿਆਰ੍ਹਵੀਂ ਸਰਕਟ ਕੋਰਟ ਆਫ ਅਪੀਲਸ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਐਸ ਬੀ ਦੋ ਸੌ ਚੌਂਹਠ ਦੇ ਵਿਰੁੱਧ ਇੱਕ ਮੁੱਢਲੇ ਹੁਕਮ ਨੂੰ ਰੱਦ ਕਰ ਦਿੱਤਾ ਹੈ ਤੇ ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਦੀ ਰਿਪੋਰਟ ਦੇ ਅਨੁਸਾਰ ਇਹ ਕਾਨੂੰਨ, ਜੋ ਚੀਨ ਅਤੇ ਛੇ ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਹਾਸਲ ਕਰਨ ਤੋਂ ਵਰਜਦਾ ਹੈ, ਉਹ ਕੇਸ ਲੰਬਿਤ ਰਹਿਣ ਤੱਕ ਪ੍ਰਭਾਵਿਤ ਰਹੇਗਾ।
ਅਦਾਲਤ ਨੇ ਇਹ ਫੈਸਲਾ ਕੀਤਾ ਹੈ ਕਿ ਕਿਸੇ ਵੀ ਮੁਦਈ ਕੋਲ ਐਸ ਬੀ ਦੋ ਸੌ ਚੌਂਹਠ ਦੁਆਰਾ ਲਗਾਈਆਂ ਗਈਆਂ ਰੀਅਲ ਐਸਟੇਟ ਪ੍ਰਾਪਤੀਆਂ ਉੱਤੇ ਪਾਬੰਦੀਆਂ ਦਾ ਵਿਰੋਧ ਕਰਨ ਦੇ ਲਈ ਪੜਤਾਲ ਨਹੀਂ ਸੀ। ਹਾਲਾਂਕਿ ਮਹੱਤਵਪੂਰਨ ਗੱਲ ਇਹ ਹੈ ਕਿ ਅਦਾਲਤ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹ ਚੀਨੀ ਪ੍ਰਵਾਸੀ ਜੋ ਫਲੋਰੀਡਾ ਵਿੱਚ ਰਹਿੰਦੇ ਨੇ ਅਤੇ ਉੱਥੇ ਸਥਾਈ ਤੌਰ ਤੇ ਰਹਿਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਨੂੰ ਇਹਨਾਂ ਸੀਮਾਵਾਂ ਤੋਂ ਛੋਟ ਹੋਵੇਗੀ।
ਐਸ ਬੀ ਦੋ ਸੌ ਚੌਂਹਠ ਗੈਰ ਅਮਰੀਕੀ ਨਾਗਰਿਕਾਂ ਜਾਂ ਫਿਰ ਚੀਨ ਦੇ ਵਿੱਚ ਨਿਵਾਸ ਵਾਲੇ ਸਥਾਈ ਨਿਵਾਸੀਆਂ ਨੂੰ ਫਲੋਰੀਡਾ ਦੇ ਵਿੱਚ ਜਾਇਦਾਦ ਰੱਖਣ ਤੋਂ ਵਰਜਦਾ ਹੈ। ਇੱਕੋ ਇੱਕ ਅਪਵਾਦ ਬਹੁਤ ਸੀਮਤ ਹੈ। ਗੈਰ ਸੈਲਾਨੀ ਵੀਜ਼ਾ ਵਾਲੇ ਜਾਂ ਫਿਰ ਜਿਨ੍ਹਾਂ ਨੂੰ ਸ਼ਰਨ ਦਿੱਤੀ ਗਈ ਹੈ, ਉਹ ਦੋ ਏਕੜ ਤੋਂ ਘੱਟ ਜ਼ਮੀਨ ਵਾਲੀ ਇੱਕ ਘਰੇਲੂ ਜਾਇਦਾਦ ਖਰੀਦ ਸਕਦੇ ਨੇ, ਜੋ ਕਿਸੇ ਵੀ ਫੌਜੀ ਸਥਾਪਨਾ ਤੋਂ ਪੰਜ ਮੀਲ ਦੇ ਅੰਦਰ ਨਹੀਂ ਹੈ। ਇੱਕ ਸਮਾਨ ਪਰ ਘੱਟ ਸਖਤ ਨਿਯਮ ਕਿਊਬਾ, ਵੈਨਜ਼ੂਏਲਾ, ਈਰਾਨ, ਉੱਤਰੀ ਕੋਰੀਆ, ਰੂਸ ਅਤੇ ਸੀਰੀਆ ਦੇ ਬਹੁਤ ਸਾਰੇ ਪ੍ਰਵਾਸੀਆਂ ਤੇ ਵੀ ਲਾਗੂ ਹੁੰਦਾ ਹੈ। ਅਮਰੀਕੀ ਕਾਨੂੰਨ ਸਾਜ਼ਾਂ ਨੇ ਕੁਝ ਰਾਜਾਂ ਦੇ ਵਿੱਚ ਜ਼ਮੀਨ ਅਤੇ ਜਾਇਦਾਦ ਖਰੀਦਣ ਉੱਤੇ ਪਾਬੰਦੀ ਲਗਾਉਣ ਦੇ ਲਈ ਵੀ ਬਿੱਲ ਪੇਸ਼ ਕੀਤੇ ਨੇ, ਜਿਨ੍ਹਾਂ ਵਿੱਚ ਗ੍ਰੀਨ ਕਾਰਡ ਧਾਰਕ ਵੀ ਸ਼ਾਮਲ ਨੇ। ਟੈਕਸਾਸ ਪਹਿਲਾਂ ਹੀ ਚੀਨੀ ਨਾਗਰਿਕਾਂ ਨੂੰ ਜਾਇਦਾਦ ਖਰੀਦਣ ਤੋਂ ਰੋਕਦਾ ਹੈ। ਓਹੀਓ ਇੱਕ ਬਿੱਲ ਉੱਤੇ ਬਹਿਸ ਕਰ ਰਿਹਾ ਜੋ ਵਿਦੇਸ਼ੀ ਨਾਗਰਿਕਾਂ ਅਤੇ ਕੁਝ ਗ੍ਰੀਨ ਕਾਰਡ ਧਾਰਕਾਂ ਨੂੰ ਰਾਜ ਦੇ ਵੱਡੇ ਖੇਤਰਾਂ ਦੇ ਵਿੱਚ ਜ਼ਮੀਨ ਖਰੀਦਣ ਤੋਂ ਵਰਜੇਗਾ। ਇਹ ਕਾਨੂੰਨ ਵਿਦੇਸ਼ੀ ਸੰਸਥਾਵਾਂ ਦੁਆਰਾ ਕੁਝ ਜਾਇਦਾਦਾਂ, ਖਾਸ ਤੌਰ ਤੇ ਖੇਤੀਬਾੜੀ ਵਾਲੀ ਜ਼ਮੀਨ ਅਤੇ ਫੌਜੀ ਥਾਵਾਂ ਤੇ ਜ਼ਰੂਰੀ ਬੁਨਿਆਦੀ ਢਾਂਚੇ ਦੀਆਂ ਸਹੂਲਤਾਂ ਤੋਂ ਪੱਚੀ ਮੀਲ ਦੇ ਅੰਦਰ ਜ਼ਮੀਨ ਦੀ ਖਰੀਦ ਨੂੰ ਸੀਮਤ ਕਰਨ ਦਾ ਪ੍ਰਸਤਾਵ ਰੱਖਦਾ ਹੈ।
ਇੱਕ ਸੰਘੀ ਅਪੀਲ ਅਦਾਲਤ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਨੂੰ ਮੁੱਢਲੇ ਤੌਰ ਉੱਤੇ ਰੋਕਣ ਤੋਂ ਇਨਕਾਰ ਕਰ ਦਿੱਤਾ ਹੈ, ਜੋ ਚੀਨ ਅਤੇ ਛੇ ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਖਰੀਦਣ ਤੋਂ ਵਰਜਦਾ ਹੈ। ਗਿਆਰ੍ਹਵੀਂ ਸਰਕਟ ਕੋਰਟ ਆਫ ਅਪੀਲਸ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਐਸ ਬੀ ਦੋ ਸੌ ਚੌਂਹਠ ਦੇ ਵਿਰੁੱਧ ਇੱਕ ਮੁੱਢਲੇ ਹੁਕਮ ਨੂੰ ਰੱਦ ਕਰ ਦਿੱਤਾ ਹੈ ਤੇ ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਦੀ ਰਿਪੋਰਟ ਦੇ ਅਨੁਸਾਰ ਇਹ ਕਾਨੂੰਨ, ਜੋ ਚੀਨ ਅਤੇ ਛੇ ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਹਾਸਲ ਕਰਨ ਤੋਂ ਵਰਜਦਾ ਹੈ, ਉਹ ਕੇਸ ਲੰਬਿਤ ਰਹਿਣ ਤੱਕ ਪ੍ਰਭਾਵਿਤ ਰਹੇਗਾ।
ਅਦਾਲਤ ਨੇ ਇਹ ਫੈਸਲਾ ਕੀਤਾ ਹੈ ਕਿ ਕਿਸੇ ਵੀ ਮੁਦਈ ਕੋਲ ਐਸ ਬੀ ਦੋ ਸੌ ਚੌਂਹਠ ਦੁਆਰਾ ਲਗਾਈਆਂ ਗਈਆਂ ਰੀਅਲ ਐਸਟੇਟ ਪ੍ਰਾਪਤੀਆਂ ਉੱਤੇ ਪਾਬੰਦੀਆਂ ਦਾ ਵਿਰੋਧ ਕਰਨ ਦੇ ਲਈ ਪੜਤਾਲ ਨਹੀਂ ਸੀ। ਹਾਲਾਂਕਿ ਮਹੱਤਵਪੂਰਨ ਗੱਲ ਇਹ ਹੈ ਕਿ ਅਦਾਲਤ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹ ਚੀਨੀ ਪ੍ਰਵਾਸੀ ਜੋ ਫਲੋਰੀਡਾ ਵਿੱਚ ਰਹਿੰਦੇ ਨੇ ਅਤੇ ਉੱਥੇ ਸਥਾਈ ਤੌਰ ਤੇ ਰਹਿਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਨੂੰ ਇਹਨਾਂ ਸੀਮਾਵਾਂ ਤੋਂ ਛੋਟ ਹੋਵੇਗੀ। ਐਸ ਬੀ ਦੋ ਸੌ ਚੌਂਹਠ ਗੈਰ ਅਮਰੀਕੀ ਨਾਗਰਿਕਾਂ ਜਾਂ ਫਿਰ ਚੀਨ ਦੇ ਵਿੱਚ ਨਿਵਾਸ ਵਾਲੇ ਸਥਾਈ ਨਿਵਾਸੀਆਂ ਨੂੰ ਫਲੋਰੀਡਾ ਦੇ ਵਿੱਚ ਜਾਇਦਾਦ ਰੱਖਣ ਤੋਂ ਵਰਜਦਾ ਹੈ। ਇੱਕੋ ਇੱਕ ਅਪਵਾਦ ਬਹੁਤ ਸੀਮਤ ਹੈ। ਗੈਰ ਸੈਲਾਨੀ ਵੀਜ਼ਾ ਵਾਲੇ ਜਾਂ ਫਿਰ ਜਿਨ੍ਹਾਂ ਨੂੰ ਸ਼ਰਨ ਦਿੱਤੀ ਗਈ ਹੈ, ਉਹ ਦੋ ਏਕੜ ਤੋਂ ਘੱਟ ਜ਼ਮੀਨ ਵਾਲੀ ਇੱਕ ਘਰੇਲੂ ਜਾਇਦਾਦ ਖਰੀਦ ਸਕਦੇ ਨੇ, ਜੋ ਕਿਸੇ ਵੀ ਫੌਜੀ ਸਥਾਪਨਾ ਤੋਂ ਪੰਜ ਮੀਲ ਦੇ ਅੰਦਰ ਨਹੀਂ ਹੈ। ਇੱਕ ਸਮਾਨ ਪਰ ਘੱਟ ਸਖਤ ਨਿਯਮ ਕਿਊਬਾ, ਵੈਨਜ਼ੂਏਲਾ, ਈਰਾਨ, ਉੱਤਰੀ ਕੋਰੀਆ, ਰੂਸ ਅਤੇ ਸੀਰੀਆ ਦੇ ਬਹੁਤ ਸਾਰੇ ਪ੍ਰਵਾਸੀਆਂ ਤੇ ਵੀ ਲਾਗੂ ਹੁੰਦਾ ਹੈ। ਅਮਰੀਕੀ ਕਾਨੂੰਨ ਸਾਜ਼ਾਂ ਨੇ ਕੁਝ ਰਾਜਾਂ ਦੇ ਵਿੱਚ ਜ਼ਮੀਨ ਅਤੇ ਜਾਇਦਾਦ ਖਰੀਦਣ ਉੱਤੇ ਪਾਬੰਦੀ ਲਗਾਉਣ ਦੇ ਲਈ ਵੀ ਬਿੱਲ ਪੇਸ਼ ਕੀਤੇ ਨੇ, ਜਿਨ੍ਹਾਂ ਵਿੱਚ ਗ੍ਰੀਨ ਕਾਰਡ ਧਾਰਕ ਵੀ ਸ਼ਾਮਲ ਨੇ। ਟੈਕਸਾਸ ਪਹਿਲਾਂ ਹੀ ਚੀਨੀ ਨਾਗਰਿਕਾਂ ਨੂੰ ਜਾਇਦਾਦ ਖਰੀਦਣ ਤੋਂ ਰੋਕਦਾ ਹੈ। ਓਹੀਓ ਇੱਕ ਬਿੱਲ ਉੱਤੇ ਬਹਿਸ ਕਰ ਰਿਹਾ ਜੋ ਵਿਦੇਸ਼ੀ ਨਾਗਰਿਕਾਂ ਅਤੇ ਕੁਝ ਗ੍ਰੀਨ ਕਾਰਡ ਧਾਰਕਾਂ ਨੂੰ ਰਾਜ ਦੇ ਵੱਡੇ ਖੇਤਰਾਂ ਦੇ ਵਿੱਚ ਜ਼ਮੀਨ ਖਰੀਦਣ ਤੋਂ ਵਰਜੇਗਾ।
ਇਹ ਕਾਨੂੰਨ ਵਿਦੇਸ਼ੀ ਸੰਸਥਾਵਾਂ ਦੁਆਰਾ ਕੁਝ ਜਾਇਦਾਦਾਂ, ਖਾਸ ਤੌਰ ਤੇ ਖੇਤੀਬਾੜੀ ਵਾਲੀ ਜ਼ਮੀਨ ਅਤੇ ਫੌਜੀ ਥਾਵਾਂ ਤੇ ਜ਼ਰੂਰੀ ਬੁਨਿਆਦੀ ਢਾਂਚੇ ਦੀਆਂ ਸਹੂਲਤਾਂ ਤੋਂ ਪੱਚੀ ਮੀਲ ਦੇ ਅੰਦਰ ਜ਼ਮੀਨ ਦੀ ਖਰੀਦ ਨੂੰ ਸੀਮਤ ਕਰਨ ਦਾ ਪ੍ਰਸਤਾਵ ਰੱਖਦਾ ਹੈ।
ਇੱਕ ਸੰਘੀ ਅਪੀਲ ਅਦਾਲਤ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਨੂੰ ਮੁੱਢਲੇ ਤੌਰ ਉੱਤੇ ਰੋਕਣ ਤੋਂ ਇਨਕਾਰ ਕਰ ਦਿੱਤਾ ਹੈ, ਜੋ ਚੀਨ ਅਤੇ ਛੇ ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਖਰੀਦਣ ਤੋਂ ਵਰਜਦਾ ਹੈ। ਗਿਆਰ੍ਹਵੀਂ ਸਰਕਟ ਕੋਰਟ ਆਫ ਅਪੀਲਸ ਨੇ ਫਲੋਰੀਡਾ ਦੇ ਵਿਤਕਰੇ ਵਾਲੇ ਰਿਹਾਇਸ਼ੀ ਕਾਨੂੰਨ ਐਸ ਬੀ ਦੋ ਸੌ ਚੌਂਹਠ ਦੇ ਵਿਰੁੱਧ ਇੱਕ ਮੁੱਢਲੇ ਹੁਕਮ ਨੂੰ ਰੱਦ ਕਰ ਦਿੱਤਾ ਹੈ ਤੇ ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਦੀ ਰਿਪੋਰਟ ਦੇ ਅਨੁਸਾਰ ਇਹ ਕਾਨੂੰਨ, ਜੋ ਚੀਨ ਅਤੇ ਛੇ ਹੋਰ ਦੇਸ਼ਾਂ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਰਾਜ ਦੇ ਵਿੱਚ ਜਾਇਦਾਦ ਹਾਸਲ ਕਰਨ ਤੋਂ ਵਰਜਦਾ ਹੈ, ਉਹ ਕੇਸ ਲੰਬਿਤ ਰਹਿਣ ਤੱਕ ਪ੍ਰਭਾਵਿਤ ਰਹੇਗਾ।
ਅਦਾਲਤ ਨੇ ਇਹ ਫੈਸਲਾ ਕੀਤਾ ਹੈ ਕਿ ਕਿਸੇ ਵੀ ਮੁਦਈ ਕੋਲ ਐਸ ਬੀ ਦੋ ਸੌ ਚੌਂਹਠ ਦੁਆਰਾ ਲਗਾਈਆਂ ਗਈਆਂ ਰੀਅਲ ਐਸਟੇਟ ਪ੍ਰਾਪਤੀਆਂ ਉੱਤੇ ਪਾਬੰਦੀਆਂ ਦਾ ਵਿਰੋਧ ਕਰਨ ਦੇ ਲਈ ਪੜਤਾਲ ਨਹੀਂ ਸੀ। ਹਾਲਾਂਕਿ ਮਹੱਤਵਪੂਰਨ ਗੱਲ ਇਹ ਹੈ ਕਿ ਅਦਾਲਤ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹ ਚੀਨੀ ਪ੍ਰਵਾਸੀ ਜੋ ਫਲੋਰੀਡਾ ਵਿੱਚ ਰਹਿੰਦੇ ਨੇ ਅਤੇ ਉੱਥੇ ਸਥਾਈ ਤੌਰ ਤੇ ਰਹਿਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਨੂੰ ਇਹਨਾਂ ਸੀਮਾਵਾਂ ਤੋਂ ਛੋਟ ਹੋਵੇਗੀ। ਐਸ ਬੀ ਦੋ ਸੌ ਚੌਂਹਠ ਗੈਰ ਅਮਰੀਕੀ ਨਾਗਰਿਕਾਂ ਜਾਂ ਫਿਰ ਚੀਨ ਦੇ ਵਿੱਚ ਨਿਵਾਸ ਵਾਲੇ ਸਥਾਈ ਨਿਵਾਸੀਆਂ ਨੂੰ ਫਲੋਰੀਡਾ ਦੇ ਵਿੱਚ ਜਾਇਦਾਦ ਰੱਖਣ ਤੋਂ ਵਰਜਦਾ ਹੈ। ਇੱਕੋ ਇੱਕ ਅਪਵਾਦ ਬਹੁਤ ਸੀਮਤ ਹੈ। ਗੈਰ ਸੈਲਾਨੀ ਵੀਜ਼ਾ ਵਾਲੇ ਜਾਂ ਫਿਰ ਜਿਨ੍ਹਾਂ ਨੂੰ ਸ਼ਰਨ ਦਿੱਤੀ ਗਈ ਹੈ, ਉਹ ਦੋ ਏਕੜ ਤੋਂ ਘੱਟ ਜ਼ਮੀਨ ਵਾਲੀ ਇੱਕ ਘਰੇਲੂ ਜਾਇਦਾਦ ਖਰੀਦ ਸਕਦੇ ਨੇ, ਜੋ ਕਿਸੇ ਵੀ ਫੌਜੀ ਸਥਾਪਨਾ ਤੋਂ ਪੰਜ ਮੀਲ ਦੇ ਅੰਦਰ ਨਹੀਂ ਹੈ। ਇੱਕ ਸਮਾਨ ਪਰ ਘੱਟ ਸਖਤ ਨਿਯਮ ਕਿਊਬਾ, ਵੈਨਜ਼ੂਏਲਾ, ਈਰਾਨ, ਉੱਤਰੀ ਕੋਰੀਆ, ਰੂਸ ਅਤੇ ਸੀਰੀਆ ਦੇ ਬਹੁਤ ਸਾਰੇ ਪ੍ਰਵਾਸੀਆਂ ਤੇ ਵੀ ਲਾਗੂ ਹੁੰਦਾ ਹੈ। ਅਮਰੀਕੀ ਕਾਨੂੰਨ ਸਾਜ਼ਾਂ ਨੇ ਕੁਝ ਰਾਜਾਂ ਦੇ ਵਿੱਚ ਜ਼ਮੀਨ ਅਤੇ ਜਾਇਦਾਦ ਖਰੀਦਣ ਉੱਤੇ ਪਾਬੰਦੀ ਲਗਾਉਣ ਦੇ ਲਈ ਵੀ ਬਿੱਲ ਪੇਸ਼ ਕੀਤੇ ਨੇ, ਜਿਨ੍ਹਾਂ ਵਿੱਚ ਗ੍ਰੀਨ ਕਾਰਡ ਧਾਰਕ ਵੀ ਸ਼ਾਮਲ ਨੇ। ਟੈਕਸਾਸ ਪਹਿਲਾਂ ਹੀ ਚੀਨੀ ਨਾਗਰਿਕਾਂ ਨੂੰ ਜਾਇਦਾਦ ਖਰੀਦਣ ਤੋਂ ਰੋਕਦਾ ਹੈ। ਓਹੀਓ ਇੱਕ ਬਿੱਲ ਉੱਤੇ ਬਹਿਸ ਕਰ ਰਿਹਾ ਜੋ ਵਿਦੇਸ਼ੀ ਨਾਗਰਿਕਾਂ ਅਤੇ ਕੁਝ ਗ੍ਰੀਨ ਕਾਰਡ ਧਾਰਕਾਂ ਨੂੰ ਰਾਜ ਦੇ ਵੱਡੇ ਖੇਤਰਾਂ ਦੇ ਵਿੱਚ ਜ਼ਮੀਨ ਖਰੀਦਣ ਤੋਂ ਵਰਜੇਗਾ। ਇਹ ਕਾਨੂੰਨ ਵਿਦੇਸ਼ੀ ਸੰਸਥਾਵਾਂ ਦੁਆਰਾ ਕੁਝ ਜਾਇਦਾਦਾਂ, ਖਾਸ ਤੌਰ ਤੇ ਖੇਤੀਬਾੜੀ ਵਾਲੀ ਜ਼ਮੀਨ ਅਤੇ ਫੌਜੀ ਥਾਵਾਂ ਤੇ ਜ਼ਰੂਰੀ ਬੁਨਿਆਦੀ ਢਾਂਚੇ ਦੀਆਂ ਸਹੂਲਤਾਂ ਤੋਂ ਪੱਚੀ ਮੀਲ ਦੇ ਅੰਦਰ ਜ਼ਮੀਨ ਦੀ ਖਰੀਦ ਨੂੰ ਸੀਮਤ ਕਰਨ ਦਾ ਪ੍ਰਸਤਾਵ ਰੱਖਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।